ਦੋਸਤੋ, ਜਿਵੇਂ ਅੱਜ ਪਿੰਡਾਂ ਦੇ ਵਿੱਚ ਬਹੁਤ ਹੀ ਭਿਆਨਕ ਰੋਗ ਆ, ਜਿਵੇਂ ਕੋਈ ਗੁਰਦੇ ਡਾਇਲਿਸਿਸ ਕਰਵਾਉਂਦਾ, cancer ਹੈ ਜਾਂ ਹੋਰ ਬਹੁਤ ਸਾਰੇ ਰੋਗ ਆ, ਬੱਚਿਆਂ ਨੂੰ ਕਾਫੀ ਜ਼ਿਆਦਾ ਰੋਗ ਆ, ਜਿਵੇਂ ਉਹਨਾਂ ਦੇ ਵਿੱਚ ਖੂਨ ਨਾ ਬਣਨਾ, ਹੋਰ ਬਹੁਤ ਭਿਆਨਕ ਰੋਗ ਆ। ਉਹਨਾਂ ਲਈ ਅਸੀਂ ਜਿਵੇਂ ਰਿਸਰਚ ਵੀ ਕੀਤਾ ਇਹਦੇ ਉੱਤੇ, ਤੇ ਉਹਦੇ ਲਈ ਜਿਵੇਂ ਇੱਕ ਬਿਟ grass ਆਪਾਂ ਤਿਆਰ ਕਰਦੇ ਹੁੰਦੇ ਆ, ਉਹਦਾ ਅਸੀਂ ਸਾਡੀਆਂ ਵੀਡੀਓ ਨਾਲ ਜੁੜੇ ਰਹੋ, ਤੁਹਾਨੂੰ ਉਹਦਾ ਰਿਜ਼ਲਟ ਵੀ ਦਿਖਾਵਾਂਗੇ। ਜਿਵੇਂ ਕੁਛ ਭਰਾ ਕਹਿੰਦੇ ਨੇ ਕਿ ਅਸੀਂ ਯੂਰੀਆ ਦੀ ਸਾਡੀ ਕਣਕ ਹੈ, ਰੇਹ ਸਰਪੇ ਦੀ ਕਣਕ ਹੈ, ਉਹਨੂੰ ਅਸੀਂ ਇੱਕ ਜਾਂ ਦੋ ਬਾਟੀਆਂ ਇੱਕ ਬਾਲਟੀ ਪਾਣੀ ਦੇ ਵਿੱਚ ਸ਼ਾਮ ਤੱਕ ਭਿਉਂ ਕੇ ਰੱਖਿਓ। ਕਹਿਣ ਦਾ ਭਾਵ ਵੀ 10-12 ਘੰਟੇ, ਠੀਕ ਹੈ। 10-12 ਘੰਟਿਆਂ ਬਾਅਦ ਉਹਨੂੰ ਸ਼ਾਮ ਨੂੰ ਆਪਾਂ ਜਦੋਂ ਇਹ ਕੱਢ ਕੇ ਇਹਨੂੰ ਸੁਕਾ ਕੇ ਇਹਦਾ ਢੰਗੂਰ ਮਰਵਾ ਲਾਂਗੇ। ਉਹ ਤੋਂ ਬਾਅਦ ਜਿਹੜਾ ਅੱਗੇ ਬੀਜਣ ਦਾ ਪ੍ਰੋਸੈਸ ਆ, ਉਹ ਵੀ ਤੁਹਾਨੂੰ ਦੱਸਾਂਗੇ, ਤੇ ਤੁਹਾਨੂੰ ਜਿਹੜਾ ਬਿਟ grass ਇਹ ਜੂਸ ਕਿਵੇਂ ਤਿਆਰ ਹੁੰਦਾ, ਉਹ ਵੀ ਤੁਹਾਨੂੰ ਅਗਲੀ ਨੈਕਸਟ ਵੀਡੀਓ ਦੇ ਵਿੱਚ ਦੱਸਾਂਗੇ, ਕਿਉਂ ਇਹਦੇ ਉੱਤੇ ਟਾਈਮ ਲੱਗ ਜਾਂਦਾ। ਤੇ ਸ਼ਾਮ ਨੂੰ ਜਿਹੜੀ ਦੂਜੀ ਵੀਡੀਓ ਬਣਾਵਾਂਗੇ, ਉਹਦੇ ਵਿੱਚ ਤੁਹਾਨੂੰ ਦੱਸਾਂਗੇ ਵੀ ਇਹ ਕਿਵੇਂ ਇਹਨੂੰ ਢੰਗੂਰ ਮਰਵਾਉਣਾ। ਉਹ ਸਾਰੀ ਵੀਡੀਓ ਦੇ ਵਿੱਚ ਅਗਲੀ ਵਿੱਚ ਗੱਲਬਾਤ ਕਰਾਂਗੇ, ਤੇ ਇਹਦੇ ਫਾਇਦੇ ਵੀ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਦੱਸਾਂਗੇ ਵੀ ਬਿਟ grass ਦੇ ਕੀ ਕੀ ਫਾਇਦੇ ਨੇ।